ਮੇਰਾ ਨਾਮ ਗੁਰਦੀਪ ਸਿੰਘ।
ਗੁਰਦੀਪ ਸਿੰਘ, ਇਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਪਿੰਡ ਮੇਰਾ ਗੱਟੀ ਰਾਜੋ ਕੇ ਸਰ।
ਹਾਂਜੀ।
ਪਿੰਡ ਗੱਟੀ ਰਾਜੋ ਕੇ ਦਾ ਜੀ।
ਤੇ ਕੀ ਰੋਲਾ ਪਿਆ ਜਿਹੜਾ ਹੁਣ ਗੋਲੀਆਂ ਚੱਲੀਆਂ, ਇੱਟਾਂ ਰੋੜੇ ਚੱਲੇ, ਕੀ ਕਾਰਨ ਹੋ ਗਿਆ?
ਤੇ ਉਹ ਸਰ ਇਹ ਰੋਲਾ ਇਹ ਵੀ ਉੱਥੇ ਸਾਡਾ ਪਿੰਡ ਨਾ ਕੋਈ ਪਹਿਲੇ ਰੋਲਾ ਹੋਇਆ ਸੀ ਮੇਰੇ ਚਾਚੇ ਬੂਟੇ ਹੋਰਾਂ ਦਾ, ਤੇ ਉਹਦੇ ਵਿੱਚ ਉਹ- ਉਹਨਾਂ ਦਾ ਕਿਸੇ ਪਰਚੇ 'ਚ ਨਾਂ ਆ ਗਿਆ ਸੀ, ਤੇ ਉਹਦੇ ਵਿੱਚ ਨਾ ਉਹਨਾਂ ਕੋਲੋਂ ਮੈਂ ਨਾ ਇਹਨੂੰ ਪੈਸੇ ਦਵਾਏ ਬਲਕਾਰ ਸਿੰਘ ਨੂੰ, ਤੇ ਇਹ ਕਹਿੰਦਾ ਕੋਈ ਨਹੀਂ, ਮੈਂ ਉਹ ਪਰਚੇ 'ਚ ਇਹਦਾ ਨਾਂ ਨਹੀਂ ਆਉਣ ਦਿੰਦਾ ਤੇ ਮੈਂ ਫੈਸਲਾ ਕਰਾ ਦਿਆਂਗਾ, ਤੇ ਜੀ ਨਾ ਹੋਇਆ ਤਾਂ ਮੰਨ ਲਓ ਮੈਂ ਪੈਸੇ ਵਾਪਸ ਕਰ ਦਿਆਂ।
ਹੂੰ ਹੂੰ
ਇਹਨੂੰ ਅਸੀਂ ਛੇ ਲੱਖ ਰੁਪਈਆ ਦਿੱਤਾ ਜੀ ਬਲਕਾਰ ਸਿੰਘ ਨੂੰ, ਤੇ ਕੰਮ ਵੀ ਨਹੀਂ ਹੋਇਆ। ਤੇ ਉਹਨੇ ਇਹਦੇ ਉਸ ਤੇ ਰੋਲੇ ਦੇ ਵਿੱਚ ਉਹ ਜਿਨ੍ਹਾਂ ਦੇ ਪੈਸੇ ਦਵਾਏ ਸੀ ਮੈਂ ਚਾਚੇ ਬੂਟੇ ਹੋਰਾਂ ਦੇ, ਉਹ ਕਹਿੰਦੇ ਵੀ ਮਤਲਬ ਜ਼ਿਆਦਾ ਸਾਡੇ ਪੈਸੇ ਵਾਪਸ ਕਰਾ ਦੇ, ਨਹੀਂ ਤਾਂ ਅਸੀਂ ਤੇਰਾ ਕੋਈ ਨੁਕਸਾਨ ਕਰ ਦਿਆਂਗੇ, ਠੀਕ ਹੈ, ਤੇ ਧਮਕੀ ਦਿੱਤੀ।
ਧਮਕੀ ਦਿੱਤੀ ਸੀ ਪਹਿਲੇ ਤੋਂ।
ਤੇ ਇਹਨੇ ਬਲਕਾਰ ਸਿੰਘ ਨੇ ਇਹਦਾ ਵੀ ਵਿੱਚ ਹੱਥ ਸੀ, ਤੇ ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਮੇਰੀ ਮੰਨ ਲਓ ਕੁੜੀ ਨੂੰ ਮਰਵਾਤਾ ਬਲਕਾਰ ਸਿੰਘ ਨੇ।
ਹੂੰ ਤੇ ਉਹ ਵਜ੍ਹਾ ਸੀਗੀ ਤੇ ਅੱਜ ਕੀ ਇੱਟਾਂ ਰੋੜੇ ਕਿਉਂ ਚੱਲੇ?
ਹਾਂਜੀ, ਉਹ ਵਜ੍ਹਾ ਜੀ। ਇੱਟਾਂ ਰੋੜੇ ਉਹੀ ਇਹਦੇ ਕੋਲੋਂ ਪੈਸੇ ਕਿਹਾ ਵੀ ਤੂੰ ਸਾਡੇ ਪੈਸੇ ਵਾਪਸ ਕਰ।
ਪੈਸੇ ਲੈਣ ਆਏ ਸੀ ਤੁਸੀਂ?
ਹਾਂ ਹਾਂਜੀ, ਨਹੀਂ ਨਹੀਂ, ਅਸੀਂ ਤਾਂ ਹੁਣ ਇੱਥੇ ਹੀ ਰਹਿੰਦੇ ਆ ਜੀ।
ਅੱਛਾ ਅੱਛਾ।
ਉੱਥੋਂ ਉੱਥੋਂ ਸਾਨੂੰ ਘਰੋਂ ਬਾਹਰ ਕੱਢ, ਸਾਡੇ ਜਿਹੜੀ ਘਰ ਦੀ ਥਾਂ ਨਾ, ਉਹ ਕਹਿੰਦੇ ਵੀ ਜਦੋਂ ਤੱਕ ਤੁਸੀਂ ਸਾਨੂੰ ਪੈਸੇ ਨਹੀਂ ਦਿੰਦੇ ਜੇ ਤੁਹਾਡੀ, ਉਹਨਾਂ ਸਾਡੀ ਥਾਂ ਤੇ ਕਬਜ਼ਾ ਕੀਤਾ ਹੋਇਆ ਜੀ ਛੇ ਲੱਖ ਚ।
ਉਹਨਾਂ ਨੇ ਸਾਨੂੰ ਘਰੋਂ ਵੀ ਬਾਹਰ ਕੱਢ ਛੇ ਲੱਖ
ਅੱਜ ਉਹਦਾ ਵਿਵਾਦ ਹੋਇਆ ਹੈ।
ਤੇ ਹਾਂਜੀ, ਤੇ ਉਹਦੇ ਕਾਰਨ ਇਹਦੇ ਕੋਲ ਅਸੀਂ ਪੈਸੇ ਮੰਗੇ ਤੇ ਇਹਨੇ ਪੰਚਾਇਤ ਦੇ ਵਿੱਚ ਫੈਸਲਾ ਇਹ ਕੀਤਾ ਸੀ ਵੀ ਮੈਂ ਸੋਮਵਾਰ ਦਾ ਇਹਨੇ ਟਾਈਮ ਲਿਆ ਸੀ, ਤੇ ਕੱਲ ਇਹਨੇ ਫਿਰ ਜਵਾਬ ਦੇ ਦਿੱਤਾ। ਤੇ ਉਸ ਤੋਂ ਬਾਅਦ ਇਹਨੂੰ ਅਸੀਂ ਕਿਹਾ ਵੀ ਤੂੰ ਸਾਨੂੰ ਪੈਸਿਆਂ ਦਾ ਦੱਸ ਕਿਵੇਂ ਕਰਦੇ, ਬੰਦੇ ਭੇਜੇ, ਪੰਚਾਇਤ ਇਕੱਠੀ ਕੀਤੀ, ਤੇ ਉਹਦੇ ਵਿੱਚ ਤੇ ਆਹ ਸਰਪੰਚ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਮੈਂ ਮਤਲਬ ਵੀ ਤੁਹਾਡਾ ਫੈਸਲਾ ਕਰਾ ਦਿਆਂਗਾ, ਤੇ ਇਹ ਖੁਦ ਆਪ ਹੀ ਇਹਦੇ ਹੱਥ ਚ ਅੱਜ ਨੂੰ ਪਿਸਟਲ ਤੇ ਨਾਲ ਲੜਾਈ ਕਰਤੀ ਕਿ ਨਾ ਮੇਰੇ ਫੋਨ ਤੇ ਫੋਨ ਕੀਤਾ, ਕਹਿੰਦੇ ਆ ਕਿੱਥੇ ਆਉਣਾ।
ਤੇ ਬੀੜੀ ਸਰਪੰਚ ਹੀ ਖਿਲਾਫ
ਫਿਰ ਮੈਂ ਆਪਦੇ ਇੱਥੇ ਮੇਰੇ ਨਾਨਕੇ ਨੇ, ਹਾਂਜੀ, ਤੇ ਗੋਲੀਆਂ ਚੱਲੀਆਂ, ਫਾਇਰ ਕੱਢਿਆ, ਸਾਡੇ ਉਹ ਦੋ ਬੰਦਿਆਂ ਦੇ ਫਾਇਰ ਵੱਜੇ, ਮੁਖਤਿਆਰ ਸਿੰਘ ਤੇ ਦੂਜੇ ਦਾ ਉਹ ਮੁੰਡੇ ਦਾ ਨਾਂ ਨਹੀਂ ਪਤਾ।
ਗੋਲੀਆਂ ਵੀ ਚੱਲੀਆਂ? ਕਿੰਦੇ ਲੱਗੇ? ਕਿੰਦੇ ਲੱਗੇ? ਕਿਹੜੀ ਧਿਰ ਵੱਲ ਚਲਾਈਆਂ ਗਈਆਂ?
ਹਾਂਜੀ,
ਕਿਹੜੀ ਧਿਰ ਵੱਲ ਚਲਾਈਆਂ?
ਸ- ਕੋਠੇ ਦੇ ਉੱਪਰ ਚੜ੍ਹ ਕੇ।
ਦੂਸਰੀ ਧਿਰ ਵੱਲ ਚਲਾਈਆਂ?
ਹਾਂਜੀ, ਦੂਸਰੀ ਤਰਫ ਵੱਲੋਂ।
ਠੀਕ।
ਵੀ ਉਸ ਕਰਨ ਨੇ ਕੰਮ ਹੋਇਆ ਸਾਰਾ।
ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਸਾਡੀ ਇਹ ਮੰਗ ਹੈ ਜੀ ਵੀ ਸਾਡੇ ਦੋ ਬੰਦੇ ਮਰਨ ਮਰਾਣਾ, ਇੰਨੀ ਗੋਲੀ ਚੱਲੀ, ਇੰਨਾ ਅਸਰ ਨੁਕਸਾਨ ਹੋ ਗਿਆ, ਤੇ ਅਜੇ ਤੱਕ ਪੁਲਿਸ ਇੰਨੀ ਫਿਰਦੀ ਹੈ, ਕੋਈ ਬੰਦਾ ਨਹੀਂ ਅਰੈਸਟ ਕਰ ਰਹੀ ਜੀ। ਕਿਸੇ ਉਹ ਘਰੇ ਬੈਠੇ ਸ਼ਰੇਆਮ ਤੁਰੇ ਫਿਰਦੇ ਤੋਂ ਬੰਦੇ ਅਰੈਸਟ ਕੀਤੇ ਜਾਣ।
ਸਰਪੰਚ ਸਿੰਘ ਕਹਿ ਸਰਪੰਚ
ਹਾਂ, ਸਰਪੰਚ ਨੇ ਸਰਪੰਚ ਨੇ ਨਾਲ ਉਹਦੇ ਹੱਥ 'ਚ ਪਿਸਟਲ ਹੈ, ਅਸੀਂ ਆਪ ਸਰਪੰਚ ਨਾਲ ਕੋਠੇ ਤੇ ਚੜਿਆ, ਆਪ ਵੇਖਿਆ ਸੀ, ਆਪ ਨਾਲ ਲੱਗਿਆ, ਫਿਰ ਘਰਿਆਂ 'ਚ ਵੜਿਆ, ਉਹਨੇ ਆਪ ਗੋਲੀਆਂ ਚਲਾਈਆਂ ਨੇ।
ਸਰਪੰਚ ਨਾਲ ਹੈਗਾ, ਸਰਪੰਚ ਬੜਾ ਖੜਾ ਸਰਪੰਚ ਆ। ਹਾਂ, ਉਹਨੇ ਆਪ ਚਲਾਈ, ਇਹਨਾਂ ਨੁਕਸਾਨ ਕਰਤਾ ਸਾਰੇ। ਜਮਨਾ ਬਾਈ।
ਜਮਨਾ, ਕਿੱਥੇ ਰਹਿੰਦੇ ਤੁਸੀਂ?
ਪਹਿਲਾਂ ਤਾਂ ਰਹਿੰਦੇ ਸੀ ਗੱਟੀ ਰਾਜੋ ਕਿਤੇ, ਹੋਣਾ ਸੀ ਇੱਥੇ ਆ ਗਏ ਮੁਸੀਬਤ ਦੇ ਮਾਰੇ ਹੋਏ।
ਤੇ ਕੀ ਰੋਲਾ ਪਿਆ?
ਰੋਲਾ ਸਾਡਾ ਬਸ ਪੈਸਿਆਂ ਦੇ ਚੱਕਰ ਦੇ ਵਿੱਚ ਮੇਰੀ ਕੁੜੀ ਮਾਰਤੀ ਉਹਨਾਂ ਨੇ, ਛੇ ਲੱਖ ਦਾ ਰੋਲਾ ਸੀਗਾ ਬਲਕਾਰ ਨਾਲ।
ਬਲਕਾਰ ਨੇ?
ਹਾਂਜੀ।
ਇਹ ਕੌਣ ਹੈ?
ਇੱਥੋਂ ਦਾ ਅਲੀਕੇ ਦਾ ਬਲਕਾਰ।
ਸਰਪੰਚ?
ਨਹੀਂ, ਮੈਂਬਰ ਹੈਗਾ,
ਮੈਂਬਰ। ਮੈਂਬਰ ਹੋਣੀ ਬਣੇ।
ਮੈਂਬਰ।
ਹੁਣ ਬਣੇ ਨੇ।
ਤੇ ਕੀ ਉਹਨਾਂ ਦਾ ਮਾਰੀ ਕਿਵੇਂ, ਕੀ ਕਾਰਨ ਹੋ ਗਿਆ?
ਇਹਨੇ ਪੈਸੇ ਫੜਾਏ ਸੀ ਮੇਰੇ ਬੰਦੇ ਨੇ ਜਾਮਣੀ ਚ ਵੀ ਚਲ ਗੱਲ ਕਰਾਈ ਸੀ, ਤੇ ਇਹਨੇ ਪੈਸੇ ਛੇ ਲੱਖ ਰੁਪਈਆ ਫੜਿਆ ਵੀ ਤੁਹਾਡਾ ਕੰਮ ਕਰਾ ਦਾਂਗਾ ਮੈਂ।
ਬੰਦਾ ਚਿੱਟੇ 'ਚ ਵੇਚਿਆ ਸੀ ਸਿੱਧਾ ਕਹਿ,
ਉਹ ਬੰਦਾ ਚਿੱਟੇ 'ਚ ਫੜਿਆ ਗਿਆ ਸੀਗਾ
ਹੂੰ
ਤੇ ਉਹਨੂੰ ਛਡਾਉਣ ਵਾਸਤੇ ਪੰਜ ਲੱਖ ਪੰਜ ਲੱਖ ਰੁਪਈਆ ਤੇ ਛੇ ਲੱਖ ਰੁਪਈਆ
ਤੇ ਇਹਨੂੰ ਛਡਾਉਣ ਵਾਸਤੇ ਇਹਨੇ ਛੇ ਲੱਖ ਰੁਪਈਆ ਦਿੱਤਾ।
ਹਾਂ, ਦਿੱਤਾ ਸੀ ਤੇ ਫਿਰ ਉਹ ਕਹਿੰਦਾ ਵੀ ਤੁਹਾਨੂੰ ਮੈਂ ਕੰਮ ਕਰਾ ਦਾਂਗਾ, ਇੱਕ ਆਪ ਘਰੇ ਖਾ ਗਿਆ।
ਨਾ ਬੰਦਾ ਛੜੀਚਾ।
ਛੇ ਲੱਖ ਰੁਪਈਆ ਵੀ ਨਹੀਂ ਮੋੜਾ ਗਿਆ, ਮੇਰੀ ਥਾਂ ਤੇ ਵੀ ਕਬਜ਼ਾ, ਤੇ ਮੇਰੇ ਕੁੜੀ ਵੀ ਉਹਨਾਂ ਨੇ ਮੇਰੀ ਮਾਰਤੀ, ਪੰਦਰਾਂ ਸਾਲਾਂ ਦੀ ਲੜਕੀ ਸੀਗੀ, ਉਹਨਾਂ ਨੇ ਮਰਵਾਤੀ, ਮਰਵਾਈ ਇਹਨੇ ਬਲਕਾਰ ਸਿੰਘ ਨੇ।
ਹੂੰ ਹੂੰ
ਇਹਦੇ ਕਾਰਨ ਪੈਸੇ ਇਹਦੇ ਕੋਲ ਹੈਗੇ ਸੀਗੇ, ਇਹ ਮੋੜ ਕੇ ਨਹੀਂ ਦਿੰਦਾ ਸੀ। ਉਹਨਾਂ ਨੇ ਮੇਰੀ ਕੁੜੀ ਮਾਰਤੀ। ਉਹ ਪੈਸੇ ਮੁੜਾਉਂਦੇ ਸੀ, ਅਸੀਂ ਇਹਦੇ ਕੋਲ ਆਉਂਦੇ ਸੀ, ਇਹ ਮੋੜਦਾ ਨਹੀਂ ਸੀਗੇ।
ਉਹ ਕੌਣ ਸੀ?
ਉਹ ਬੂਟੇ ਹੋਰੀ ਸੀ, ਉਹ ਗੱਟੀ ਰਾਜੋ ਕੇ ਦੇ।
ਉਹ ਕੌਣ ਸੀ ਜਿਹੜਾ? ਕਿੱਥੋਂ ਦੇ? ਉਹ ਪੈਸੇ ਦਿੱਤੇ ਸੀ ਉਹਨਾਂ ਨੇ?
ਹਾਂ, ਉਹਨਾਂ ਨੇ ਦਿੱਤੇ ਸੀ ਪੈਸੇ ਤੇ ਫੜੇ ਇਸ ਬੰਦੇ ਨੇ ਸੀਗੇ, ਬਲਕਾਰ ਮੋਟੂ ਨੇ।
ਤੇ ਅੱਜ ਕੀ ਹੋਇਆ? ਇੱਟਾਂ ਰੋੜੇ ਚੱਲੇ ਨੇ,
ਅੱਜ ਫਿਰ ਸਰਪੰਚ ਨੇ ਤੇ ਅੱਜ ਲੜਾਈ ਕਰਦੀ। ਅਸੀਂ ਮੰਗਣ ਕੱਲ ਦਾ ਟਾਈਮ ਸੀ, ਕੱਲ ਬੰਦਾ ਚ ਆਇਆ ਨਹੀਂ ਤੇ ਅੱਜ ਕਹਿੰਦਾ, ਅੱਜ ਨੇ ਫੋਨ ਮਾਰਿਆ ਸਾਡੇ ਘਰਾਂ 'ਚ ਸਾਰੇ ਵੀ ਸਾਨੂੰ ਆਪ ਨੂੰ ਫੋਨ ਤੇ ਗੱਲਾਂ ਕੀਤੀਆਂ ਨੇ। ਬਲਕਾਰ ਮੋਟੂ ਨੇ ਕਹਿੰਦਾ ਵੀ ਆ ਜਾਓ, ਆਖੇ ਮੈਂ ਲੜਾਈ ਕਰਾਂਗਾ, ਮੈਂ ਮੋੜਨਾ ਮੁੜਾਣਾ ਕੁਛ ਨਹੀਂ ਹੈਗਾ।
ਗੋਲੀ ਚੱਲੀ ਹੈ?
ਹਾਂਜੀ, ਗੋਲੀ ਚੱਲੀ ਆ।
ਤੇ ਕਿੰਨਾ ਕੁ ਨੁਕਸਾਨ?
ਸਾਰੇ ਆਵੇ ਅੱਧੇ ਪਿੰਡ ਦਸ ਪੰਦਰਾਂ ਘਰਾਂ ਦਾ ਨੁਕਸਾਨ ਹੋਇਆ, ਹਰੇਕ ਦੇ ਸਿਰ ਕੋਈ ਫਰਿੱਜਾਂ ਟੁੱਟ ਗਈਆਂ, ਕੋਈ ਟੈਂਕੀਆਂ ਟੁੱਟ ਗਈਆਂ, ਬਹੁਤ ਹੀ ਬੀਬੂਏ ਬਾਰੀਆਂ, ਸਾਰਾ ਬਹੁਤ ਸਾਡੇ ਘਰ ਨੂੰ ਹੀ ਨੁਕਸਾਨ ਹੋਇਆ ਇਤਨਾ ਵੀ ਇਹ ਸਾਡੀ ਕੁੜੀ ਮਰਵਾਤੀ ਇਸ ਬੰਦੇ ਨੇ। ਇਹ ਕਤਲ ਦਾ ਵਿੱਚ ਹੀ ਹੈਗਾ, ਇਹਦਾ ਹੱਥ ਨਾਲ ਹੀ ਸੀਗਾ ਤੇ ਉਹਨਾਂ ਦਾ ਕੋਈ ਵੀ ਕੋਈ ਸੁਣਾਈ ਨਹੀਂ ਅਜੇ ਤੱਕ ਹੋ ਰਹੀ ਵੀ ਕੀ ਰੋਕ ਲੱਗੀ ਖੜੀ ਹੈਗੀ ਤੇ।
ਮੈਂ ਤੇ ਕੀ ਬਲਕਾਰ ਸਿੰਘ ਕਿੱਥੋਂ ਦੇ ਰਹਿਣ ਵਾਲੇ?
ਨਾਮ ਬਲਕਾਰ ਸਿੰਘ ਜੀ ਮੇਰਾ, ਹਾਂ, ਮੈਂ ਅਲੀ ਕੀ ਪਿੰਡ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਜੀ, ਸਾਡਾ ਜੋ ਸਰਪੰਚੀ ਦਾ ਇਲੈਕਸ਼ਨ ਲੜੇ ਆ, ਉਦੋਂ ਦੀ ਇਹਨਾਂ ਨੂੰ ਜਿੱਤ ਹਾਰ ਦਾ ਕੋਈ ਇਹਨਾਂ ਨੂੰ ਚੈਨ ਨਹੀਂ ਆ ਰਿਹਾ।
ਹੂੰ
ਕਦੇ ਦਾਰੂ ਪੀ ਕੇ ਕਿਸੇ ਨੂੰ ਗਾਲ ਗਲੋਚ ਕਰਦੇ ਨੇ, ਕਦੇ ਕਿਸੇ ਨੂੰ ਕਰਦੇ ਨੇ। ਅਸੀਂ ਪੰਜ ਚਾਰ ਵਾਰੀ ਅਫਸਰਾਂ ਦੇ ਕਹਿਣ ਤੇ, ਲੋਕਾਂ ਦੇ ਕਹਿਣ ਤੇ ਅਸੀਂ ਕਿੰਨੇ ਵੀ ਜੇ ਅਸੀਂ ਕੁੱਟਤੇ ਤਾਂ ਵੀ ਅਸੀਂ ਮੰਨ ਲਓ ਲੋਕਾਂ ਨੇ ਵੀ ਕੁੱਟਣ ਲੱਗ ਪਏ, ਜੇ ਕਟੀ ਗਿਆ ਤਾਂ ਵੀ ਲਗਾ। ਇਸ ਕਰਕੇ ਤਿੰਨ ਨਾਲੇ ਬੋਲੇ ਨੇ ਸਾਡੇ ਤੇ, ਤਿੰਨ ਵਾਰੀ ਅਸੀਂ ਹੱਥ ਜੋੜੇ ਨੇ ਇਹਨੂੰ ਵੀ ਤੁਸੀਂ ਇਹ ਸਾਡੇ ਬੰਦਾ ਤੇ ਨਾ ਕਰੋ। ਅਸੀਂ ਜੇ ਸਾਨੂੰ ਪੰਚਾਇਤ ਨੂੰ ਚੁਣਿਆ ਜੇ ਤੇ ਸਾਨੂੰ ਪੰਚਾਇਤ ਨੂੰ ਵੇਖੋ, ਵਿਕਾਸ ਵੇਖੋ, ਅਸੀਂ ਕਰਦੇ ਹਾਂ ਨਹੀਂ ਕਰਦੇ ਹਾਂ। ਇਹਨਾਂ ਨੇ ਆਪਣਾ ਮੇਰਾ ਛੋਟਾ ਬ੍ਰਦਰ ਜਿੱਤਿਆ ਜੀ, ਮੇਰੇ ਘਰ ਦੀ ਵਾਈਫ ਮੇਰੀ ਮੈਂਬਰ ਬਣੀ ਹੈ ਜੀ, ਮੈਂਬਰ ਬਣੇ ਆ।
ਕੌਣ ਜਿੱਤਿਆ ਸੀ ਸਰਪੰਚ? ਬ੍ਰਦਰ ਜੀ ਮੈਂਬਰ ਬਣੇ।
ਇਹਨਾਂ ਨੇ ਕੋਈ ਸਾਨੂੰ ਪਤਾ ਨਹੀਂ, ਕੋਈ ਬਾਤ ਨਹੀਂ। ਰਾਤ ਦੀ ਜਿਹੜੀ ਗੱਲ ਹੈ, ਮੈਨੂੰ ਅੱਜ ਸੱਤ ਅੱਠ ਦਿਨ ਹੋ ਗਏ, ਦਸ ਬਾਰਾਂ ਦਿਨ ਮੇਰੇ ਮਣਕਿਆਂ ਤੋਂ ਆ ਗਈ, ਮੇਰੇ ਲੱਤਾਂ ਰੁਕ ਗਈਆਂ, ਲੱਤਾਂ ਰੁਕ ਗਈਆਂ, ਮੈਂ ਉਹਦੇ ਘਰੇ ਬੈਠਾ। ਇਹਨਾਂ ਨੇ ਕੀ ਕੰਮ ਕੀਤਾ, ਰਾਤ ਨੂੰ ਆਪਦਾ ਪਲਾਨ ਬਣਾ ਕੇ, ਸਾਨੂੰ ਨਹੀਂ ਪਤਾ, ਸਾਡੇ ਭਤੀਜੀ ਦਾ ਵਿਆਹ ਸੀ, ਸਾਡੇ ਬੱਚੇ ਉੱਥੇ ਗਏ ਸੀ, ਮੈਂ ਤੇ ਦੋਵੇਂ ਜੀ ਘਰੇ ਸੀ। ਇਹਨਾਂ ਨੇ ਕੀ ਕੰਮ ਕੀਤਾ ਵੀ ਇਧਰੋਂ ਆਏ ਨੇ ਮੋਟਰਸਾਈਕਲ ਤੇ, ਇੱਥੇ ਗਾਲ ਕੱਢੀ ਨੇ ਮੇਰੇ ਗੇਟ ਕੋਲੇ, ਬੜਕ ਮਾਰੀ ਨੇ। ਇੱਕ ਇਹਨਾਂ ਦੇ ਵਿੱਚੋਂ ਕਹਿੰਦਾ ਚਲੋ ਹੁਣ ਆਪਾਂ ਬੜਕ ਮਾਰ ਲਈ ਨਾ। ਅਸੀਂ ਕਿਹਾ ਵੀ ਬੜਕ ਮਾਰ ਲਈ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਚਲੇ ਜਾਓ। ਤੇ ਮੁੰਡਾ ਕੋਈ ਖੜਾ ਸੀ ਆਪਣੇ ਨਾਲ ਗੁਆਂਢੀ, ਉਹਨੇ ਕਿਹਾ ਵੀ ਜਾਓ ਯਾਰ, ਐਵੇਂ ਫਾਇਦਾ ਕੋਈ ਨਹੀਂ, ਉਹ ਤਾਂ ਆਪ ਵਿਚਾਰਾ ਮੰਜੇ ਤੇ ਪਿਆ ਤੇ ਤੁਸੀਂ ਕਿਉਂ ਐਵੇਂ, ਜੇ ਠੀਕ ਹੋ ਗਿਆ ਤੇ ਕੋਈ ਗੱਲ ਤਾਂ ਕਰ ਲਿਆ ਜੀ। ਇਹਨਾਂ ਨੇ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਬਾਕੀ ਪਿੱਛੇ ਇਹਨਾਂ ਬੰਦੇ ਬਾਏ ਹੋਏ ਸੀ, ਦਸ ਬਾਰਾਂ ਬੰਦੇ, ਪੰਦਰਾਂ ਬੰਦੇ, ਉਹਨਾਂ ਨੇ ਕੀ ਚੱਕੀਆਂ ਡਾਂਗਾ ਤੇ ਇੱਥੇ ਚੌਂਕ 'ਚ ਆ ਗਏ, ਚੌਂਕ 'ਚ ਆ ਗਏ।
ਹੂੰ
ਚੌਂਕ 'ਚ ਆਉਣ ਦੇ ਵਿੱਚ ਉਸ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਨੇ ਮੇਰੇ ਤੇ ਇੱਟਾਂ ਦੇ ਹਮਲੇ ਸ਼ੁਰੂ ਕਰ ਦਿੱਤੇ ਤੇ ਉਹ ਮੇਰਾ ਸ਼ੀਸ਼ਾ ਟੁੱਟ ਗਿਆ।
ਹੂੰ
ਫਿਰ ਮੈਂ ਕੀਤਾ ਪੁਲਿਸ ਨੂੰ ਫੋਨ, ਮੈਂ ਐਸਐਚਓ ਨੂੰ ਫੋਨ ਕੀਤਾ, ਮੈਂ ਸਰ ਅੱਗੇ ਮੈਂ ਐਪਲੀਕੇਸ਼ਨ ਲਾਈ ਸੀ, ਮੈਨੂੰ ਇਹਨਾਂ ਨੇ ਫੋਨ ਕੀਤਾ ਤੇ ਮੇਰੇ ਕੋਲ ਰਿਕਾਰਡਿੰਗ ਹੈਗੀ। ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆ ਜਾ ਵੀ ਇੱਥੇ ਬੰਦ ਤੇ ਅਸੀਂ ਆਪਦੇ ਪਿਓ ਦਾ ਤੇ ਬੰਦ ਤੇ ਆ ਜਾ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਯਾਰ, ਸਵੇਰ ਹੋ ਜਾਏਗਾ, ਰਾਤ ਨੂੰ ਆਪਾਂ ਨੂੰ ਕੀ ਪਤਾ ਕੌਣ ਤੁਹਾਨੂੰ ਸੱਟ ਮਾਰ ਜਾਏ, ਸਾਨੂੰ ਕਿਹੜਾ ਮਾਰ ਜੇ।
ਇਹ ਰਾਤ ਅਸੀਂ ਟਾਲੀ। ਐਸਐਚਓ ਨੂੰ ਮੈਂ ਫੋਨ ਲਾਇਆ, ਮੈਂ ਅਹ, ਇੱਕ ਸੌ ਬਾਰਾਂ ਤੇ ਮੈਂ ਫੋਨ ਉੱਥੇ ਕੰਪਲੇਂਟ ਹੀ ਪਾਈ, ਨਾ ਮੇਰੀ ਕੰਪਲੇਂਟ ਨਿਕਲੀ, ਨਾ ਮੈਨੂੰ ਪੁਲਿਸ ਨੇ ਬੁਲਾਇਆ, ਨਾ ਮੈਨੂੰ ਕੁਛ ਕੀਤਾ। ਅਸੀਂ ਚੁੱਪ ਗਏ, ਚਲੋ ਚੁੱਪ ਫਿਰਦੇ ਰਹੇ। ਅਸੀਂ ਇਹਦੇ ਚੁੱਪ ਫਿਰਦੇ ਰਹੇ। ਉਸ ਤੋਂ ਬਾਅਦ ਜਿਹੜੀ ਆ ਕੱਲ ਗੱਲ ਹੋਈ, ਕੱਲ ਇਹਨਾਂ ਨੇ ਫਿਰ ਸਾਡੇ ਤੇ ਹਮਲਾ ਬੋਲਤਾ। ਰਾਤ ਇਹਨਾਂ ਨੇ ਕੀ ਕੰਮ ਕੀਤਾ, ਉਧਰੋਂ ਆਏ ਨੇ ਡਾਂਗਾ ਲੈ ਕੇ, ਉਧਰੋਂ ਦੀ ਰੋੜੇ ਚਲਾਉਣੇ ਸ਼ੁਰੂ ਕਰਤੇ ਆ ਮੇਰੇ ਘਰਾਂ ਤੱਕ। ਆ ਸ਼ੀਸ਼ਾ ਹੀ ਟੁੱਟ ਗਿਆ ਮੇਰੇ, ਆਹ ਸਾਰੇ ਰੋੜੇ ਸੀ। ਸਵੇਰੇ ਅਸੀਂ ਕੁੰਜੇ ਐਸਐਚਓ ਆਪਣਾ ਅਹ, ਤ- ਅਹ, ਤਰਸੇਮ ਸਿੰਘ ਸਬ ਇੰਸਪੈਕਟਰ, ਉਹ ਆਇਆ ਰਾਤ, ਮੌਕਾ ਵੇਖ ਗਿਆ, ਮੌਕਾ ਵੇਖ ਕੇ ਉਹ ਚਲਾ ਗਿਆ। ਫਿਰ ਇੱਕ ਸਾਰੀ ਰਾਤ ਗਾਲੀ ਗਲੋਚ ਸਾਨੂੰ ਕਰੀ ਗਏ। ਅਸੀਂ ਮੈਂ ਆਖਿਆ ਵੀ ਨਹੀਂ, ਆਪਾਂ ਨਹੀਂ ਲੜਨਾ। ਸਵੇਰੇ ਫਿਰ ਇਹਨਾਂ ਨੇ ਸਾਨੂੰ ਸੁਨੇਹਾ ਘੱਲਤਾ ਵੀ ਕਾਇਮ ਹੋ ਜਾਓ। ਅਸੀਂ ਕਿਹਾ ਵੀ ਅਸੀਂ ਕਾਹਦੇ ਯਾਰ ਕਾਇਮ ਹੋਈਏ, ਪੁਲਿਸ ਤੇ ਦਰਖਾਸਤ ਲੱਗੀ, ਐਪਲੀਕੇਸ਼ਨ ਲੱਗੀ, ਪੁਲਿਸ ਬੁਲਾਈ ਗਈ, ਚਲੇ ਜਾਂਗੇ। ਨਹੀਂ ਟਲੇ। ਉਸ ਤੋਂ ਬਾਅਦ ਚਲੋ ਮੇਰੇ ਭੈਣਾਂ ਭਰਾ ਆਏ ਨੇ ਤੇ ਆਏ ਨੇ ਤੇ ਉਸ ਤੋਂ ਬਾਅਦ ਫਿਰ ਬੰਦੇ ਸਾਡੇ ਪੰਚਾਇਤੀ, ਇੱਕ ਬੱਗਾ ਸਿੰਘ ਏ, ਇੱਕ ਪਰਮਜੀਤ ਏ ਪੰਮਾ, ਇੱਕ ਮੁੰਡਾ ਹੋਰ ਏ। ਇਹਨਾਂ ਨੇ ਤਰਸੇਮ ਸਿੰਘ ਨੇ ਬੁਲਾ ਲਿਆ ਵੀ ਤੁਸੀਂ ਉੱਥੇ ਆਓ ਬੱਗਾ ਸਿੰਘ ਦੇ ਘਰੇ, ਸਾਨੂੰ ਗੱਲਬਾਤ ਦੱਸੋ ਰੋਲਾ ਕਾਹਦਾ ਹੈ। ਉੱਥੇ ਗੱਲ ਦੱਸਣ ਗਏ ਨੇ, ਇਹਨਾਂ ਨੇ ਫਿਰ ਕੋਈ ਇਧਰੋਂ ਚੜ ਗਏ ਨੇ ਕੋਠਾ ਤੋਂ, ਕੋਈ ਉਧਰੋਂ ਚੜ ਗਏ ਨੇ ਤੇ ਇਹਨਾਂ ਨੇ ਫਾਇਰ ਸ਼ੁਰੂ ਕਰਨੇ ਤੇ ਅਸੀਂ ਇੱਥੇ ਬੈਠੇ ਸੀ ਸਾਰੇ, ਫਾਇਰਿੰਗ ਕੀਤੀ, ਅਸੀਂ ਇੱਥੇ ਬੈਠੇ ਸੀ।
ਫਾਇਰਿੰਗ ਕੀਤੀ।
ਵੀਰ ਜੀ ਜਾ ਕੇ ਵੇਖਾ ਜਾਵੇ, ਇਹਨਾਂ ਦੀ ਦੋ ਟੈਂਕੀਆਂ ਪਾਟੀਆਂ ਨੇ, ਇਧਰੋਂ ਫਾਇਰ ਵੱਜੀਆਂ ਪਾਟੀਆਂ ਨੇ ਕਿ ਪਰੋਂ ਪਾਟੀਆਂ ਖੜੀਆਂ ਨੇ ਹੈ। ਹੁਣ ਇਹਨਾਂ ਨੇ ਕੀ ਕੰਮ ਕੀਤਾ, ਸਾਡੇ ਬੰਦੇ ਸਾਰੇ ਇੱਥੇ ਬੁਲਾ ਲਏ ਨੇ, ਉਹ ਗਲੀ ਦਾ ਰਸਤਾ ਹੈ ਤੇ ਗਲੀ ਵਾਲੇ ਪਾਸੋਂ ਜਿਹੜੇ ਇਹਨਾਂ ਕੋਲੇ ਖੋਖੇ ਸੀ, ਜਿਹੜੇ ਖੋਲ ਸੀ ਇਹਨਾਂ ਕੋਲੇ, ਤੇ ਇਹਨਾਂ ਨੇ ਕੀ ਕੰਮ ਕੀਤਾ, ਉਹ ਜਿਹੜੇ ਖੋਲ ਇਹਨਾਂ ਗਲੀ ਵਾਲੇ ਪਾਸੋਂ ਉੱਠ ਕੇ ਤੇ ਆ ਪੁਲਿਸ ਨੂੰ ਇਹਨਾਂ ਮੌਕਾ ਵਿਖਾ ਦਿੱਤਾ। ਤੇ ਆਹ ਵੇਖੋ, ਮੇਰੇ ਕੋਲ ਆਪ ਦੀ ਲਾਇਸੈਂਸ ਹੀ ਏ ਤੇ ਮੈਨੂੰ ਚਾਰ ਮਹੀਨੇ ਹੋ ਗਏ, ਪੰਜ, ਮੈਂ ਚਲਾਨ ਆਪਦਾ ਪੇਸ਼ ਕਰਾ ਰਿਹਾ, ਮੈਂ ਪੇਸ਼ ਕਰਾ ਰਿਹਾ ਆਪਦਾ ਚਲਾਨ ਮੇਰਾ ਪੇਸ਼ ਕਰੋ ਵੀ ਮੇਰੇ ਲੋਕ ਮਗਰ ਪੈ ਖੜੇ ਆ ਤੇ ਮੇਰਾ ਲਾਇਸੈਂਸ ਜਿਹੜਾ ਹਥਿਆਰ ਮੈਨੂੰ ਦਿੱਤਾ ਜਾਵੇ। ਇਹਨਾਂ ਨਹੀਂ ਦਿੱਤਾ। ਆਹ ਵੇਖੋ, ਮੇਰੇ ਅੱਠਵੇਂ ਮਹੀਨੇ ਦੀ ਕਿੰਨੀ ਤਰੀਕ ਦੀ ਮੇਰੀ ਐਪਲੀਕੇਸ਼ਨ ਹੈ ਜਿਹੜੀ ਮੇਰਾ ਉੱਥੇ ਨਿਊ ਲਾਇਸੈਂਸ ਦੇ ਜਿਹੜੇ ਮੇਰੇ ਅਹ, ਤਰੇ ਪਏ ਆ ਪੈਸੇ, ਇਸ ਐਸਐਚਓ ਨੇ ਮੇਰੀ ਨਹੀਂ ਸੁਣੀ। ਜੇ ਮੈਂ ਅੱਗੋਂ ਇਹਨੂੰ ਗੱਲ ਕੀਤੀ ਤੇ ਇਸ ਐਸਐਚਓ ਨੇ ਮੇਰੀ ਕੋਈ ਕਿਸੇ ਗੱਲ ਦੀ ਬਾਤ ਨਹੀਂ ਸੁਣੀ। ਸਾਡੇ ਕੋਲ ਲਾਇਸੈਂਸ ਹੀ ਸਾਡੀਆਂ ਜਾ ਕੇ ਵੇਖੋ ਮੇਰੀ ਕਿੱਥੇ ਪਈ ਹੈ, ਥਾਣੇ ਦੇ ਵਿੱਚ ਜਮ੍ਹਾਂ ਪਈ ਹੈ, ਤੇ ਅਸੀਂ ਕਿੱਥੋਂ ਚਲਾ ਲਾਂਗੇ ਜੀ?
ਹੂੰ ਹੁਣ ਤੁਹਾਡੇ ਤੇ ਜਿਹੜੇ ਝੂਠੇ ਇਲਜ਼ਾਮ ਗੋਲੀਆਂ ਚਲਾਈ,
ਸਾਡੇ ਤੇ ਝੂਠਾ ਇਲਜ਼ਾਮ ਲਾ ਰਹੇ ਨੇ, ਬਿਲਕੁਲ ਝੂਠਾ, ਕੋਈ ਮਤਲਬ ਨਹੀਂ ਜੀ। ਮੈਂ ਆ ਵੇਖੋ ਮੈਂ ਬੈਠਾ ਜੇ ਮੈਂ ਅਸਲਾ ਜਾਂ ਕੋਈ ਮਤਲਬ ਹੀ ਨਹੀਂ ਹੈ। ਇਹਨਾਂ ਨੇ ਮੁੰਡਾ ਇੱਕ ਕੇਵਲ ਸਿੰਘ ਹੈ, ਸਾਲਾ ਸਿੰਘ ਦਾ ਮੁੰਡਾ, ਇੱਕ ਹੈਗਾ ਰਾਮਾ ਸਿੰਘ ਦਾ ਮੁੰਡਾ ਜਗਰਾਜ ਸਿੰਘ, ਇਹ ਇੱਕ ਮੁੰਡਾ ਹੈਗਾ ਸ਼ਹਿਰੋਂ, ਇਹਨਾਂ ਦੇ ਨਾਲ ਰਹਿੰਦਾ ਹੈ। ਇਹਨਾਂ ਦੇ ਕੇਸ ਕਢਾਏ ਜਾਣ ਵੀ ਐਨਡੀ ਦੇ ਇਹਨਾਂ ਦੇ ਕੇਸ ਹੈਗੇ ਕਿ ਨਹੀਂ ਹੈਗੇ। ਐਨਡੀ ਦੇ ਕੇਸ ਨੇ, ਇਹਨਾਂ ਕੋਲੇ ਪਿਸਟਲ ਦੇ ਦੋ ਨੰਬਰ ਦੇ ਪਾਰ ਦੇ ਪਿਸਟਲ ਨੇ, ਨਾ ਹੀ ਹਮਦੇ ਕਈ ਵਾਰੀ ਲੋਕ ਵਿਖਾਏ ਨੇ, ਮੈਨੂੰ ਖੁਦ ਵਿਖਾਏ ਨੇ, ਕਹਿੰਦੇ ਸੀ ਜੇ ਤੂੰ ਲੈਣਾ ਤਾਂ ਤੈਨੂੰ ਦੇ ਦਿੰਦੇ। ਮੈਂ ਜੀ ਮੇਰੀ ਲਾਇਸੈਂਸ ਹੀ ਪਈ ਏ ਤੇ ਮੈਨੂੰ ਕੀ ਲੋੜ ਹੈ? ਆਹ ਗੱਲ ਹੈ ਜੀ, ਆਹ ਬਾਤ ਹੈ।
ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ।
ਜਾਂਚ ਪੜਤਾਲ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ। ਦੁੱਧ ਦਾ ਦੁੱਧ ਹੋਣਾ ਚਾਹੀਦਾ, ਪਾਣੀ ਜੇ ਸਾਡੇ ਤੇ ਬਣਦੇ ਆ, ਸਾਡੇ ਬੰਦੇ ਕਿਸੇ ਦੇ ਬਣਦੇ ਆ, ਅਸੀਂ ਇੱਕ ਦਿਨ ਹੀ ਅਸੀਂ ਚਾਰ ਚਾਰ ਪਰਚੇ ਕਰਾਉਣ ਨੂੰ ਤਿਆਰ ਹਾਂ।
ਗੋਲੀਆਂ ਚੱਲੀਆਂ ਨੇ ਵਿਵਾਦ ਪੈਸੇ ਨੂੰ ਲੈ ਕੇ, ਸਰ ਕੀ ਮਾਮਲਾ ਜੀ?
ਇਹ ਪਿੰਡ ਅਲੀਕੇ ਥਾਣਾ ਸਦਰ ਫਿਰੋਜ਼ਪੁਰ ਵਿੱਚ ਹੈ। ਇੱਥੇ ਦੋ ਧਿਰਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਤੇ ਦੋ ਧਿਰਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕਾਫੀ ਇਹਨਾਂ ਦੇ ਇੱਟਾਂ ਰੋੜੇ ਵੀ ਚੱਲੇ ਆ ਤੇ ਦੋਨੋਂ ਧਿਰਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਧਿਰਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ ਆ। ਜੋ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪਤਾਲ ਭੇਜਤਾ। ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਅਮਲ 'ਚ ਲਿਆਂਦੀ ਜਾਏ।
ਸਰ, ਕੋਈ ਘਰ ਦਾ ਨੁਕਸਾਨ ਹੋਇਆ, ਉਹ ਕਹਿੰਦੇ ਜੀ ਇਹਨਾਂ ਨੇ ਆ ਕੇ ਘਰੇ ਆ ਕੇ ਮਾਰਿਆ।
ਉਹ ਥੋੜੇ ਬਹੁਤ ਜਦੋਂ ਜਦੋਂ ਇਹ ਦੋ ਤਰ੍ਹਾਂ ਦਾ ਝਗੜਾ ਹੋਇਆ, ਜਿੱਤ ਕਿਸੇ ਦੇ ਘਰੇ ਕੋਈ ਇੱਟਾਂ ਰੋੜੇ ਚੱਲੇ ਆ, ਉਦੋਂ ਕੋਈ ਸ਼ੀਸ਼ੇ ਸ਼ੂਸ਼ੇ ਟੁੱਟੇ।
ਇੱਟਾਂ ਰੋੜੇ।
ਸਰ, ਕੋਈ ਜ਼ਖਮੀ ਵੀ ਹੈ ਜੀ, ਗੋਲੀ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਦੋ ਬੰਦੇ ਜ਼ਖਮੀ ਹੈ, ਜੇ ਗੋਲੀ ਲੱਗੀ ਹੈ, ਇੱਟਾਂ ਰੋੜੇ ਲੱਗੇ ਆ, ਇਹ ਡਾਕਟਰ ਹੀ ਦੱਸ ਸਕਦਾ। ਇਹਨਾਂ ਦੋਹਾਂ ਧਿਰਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਹੈ ਅਮਲ ਵਿੱਚ ਲਿਆਓ।
ਮਾਮਲਾ ਪੈਸੇ ਲੈਣ ਦੇਣ ਦਾ ਸੀ?
ਪੁਰਾਣਾ ਕੋਈ ਪੰਜ ਲੱਖ ਰੁਪਏ ਦਾ ਜਾਂ ਚਾਰ ਪੰਜ ਲੱਖ ਰੁਪਏ ਦਾ ਕੋਈ ਲੈਣ ਦੇਣ ਦਾ ਇਹਨਾਂ ਦਾ।
ਕਾਰਵਾਈ ਕੀਤੀ ਜਾ ਰਹੀ ਹੈ।
Thank you ਜੀ।